ਹਰੀਸ਼ ਜੀ, ਇੱਕ ਵਾਰ ਫਿਰ ਤੁਹਾਡਾ ਸਵਾਗਤ। ਇਸ ਵਾਰ ਨਾ ਮੈਂ ਕੁਝ ਇਹੋ ਜਿਹੇ ਪ੍ਰਸ਼ਨ ਲੈ ਕੇ ਆਇਆ ਕਿ ਜਿਹੜੇ ਪ੍ਰਸ਼ਨ ਨਾ ਮਨਾਂ 'ਚ ਉੱਠਦੇ ਰਹਿੰਦੇ ਨੇ, ਪਰ ਬਹੁਤੇ ਵਾਰੀ ਉਹ ਬੰਦੇ ਬਾਹਰ ਨਹੀਂ ਕੱਢਦੇ।
ਹਾਂਜੀ।
ਉਹਨਾਂ ਚੋਂ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਆਪਾਂ ਪਿਛਲੀ ਵਾਰੀ ਐਕਸਰਸਾਈਜ਼ ਦੀ ਗੱਲ ਕੀਤੀ ਸੀਗੀ।
ਠੀਕ ਹੈ।
ਤੇ ਐਕਸਰਸਾਈਜ਼ ਦੇ ਵਿੱਚ ਆਪਾਂ ਖੇਡਾਂ ਦੀ ਵੀ ਗੱਲ ਕੀਤੀ ਸੀਗੀ। ਉਹਦੇ 'ਚ ਇੱਕ ਬੜਾ ਮਹੱਤਵਪੂਰਨ ਨੁਕਤਾ ਹੈ ਕਿ ਕੁਝ ਲੋਕ ਕਹਿੰਦੇ ਆ ਕਿ ਜਿਹੜੀਆਂ ਦਿਮਾਗ ਦੀਆਂ ਐਕਸਰਸਾਈਜ਼ ਨੇ
ਹਾਂਜੀ। ਹੂੰ
ਵੀ ਉਹ ਵੀ ਕੈਲੋਰੀ ਬਰਨ ਕਰਦੀਆਂ, ਵੀ ਦਿਮਾਗ ਜਦੋਂ ਬਹੁਤ ਤੇਜ਼ੀ ਨਾਲ ਚੱਲਦਾ, ਕੋਈ ਪ੍ਰੋਬਲਮ ਸੋਲਵ ਕਰਦਾ, ਤੇ ਉਦੋਂ ਉਹਨੂੰ ਬਹੁਤ ਐਨਰਜੀ ਦੀ ਲੋੜ ਪੈਂਦੀ ਹੈ।
ਹਾਂਜੀ। ਐਨਰਜੀ।
ਇਹ ਗੱਲ ਸੱਚੀ ਹੈ? ਕਿਉਂਕਿ ਆਮ ਕਿਹਾ ਗਿਆ ਜਾਂਦਾ ਵੀ ਜਿਹੜਾ ਬੰਦਾ ਬਹੁਤਾ ਅਹ, ਸਿਰਫ ਪੜ੍ਹਨ ਲਿਖਣ 'ਚ ਹੀ ਲੱਗਿਆ ਰਹਿੰਦਾ ਜਾਂ ਕੰਪਿਊਟਰ 'ਚ ਲੱਗਿਆ ਰਹਿੰਦਾ, ਉਹਦੀਆਂ ਕੈਲੋਰੀਆਂ ਘੱਟ ਬਰਨ ਹੁੰਦੀਆਂ। ਪਰ ਜੇ ਆਪਾਂ ਇਹ ਮੰਨ ਲਈਏ ਕਿ ਦਿਮਾਗ ਨੂੰ ਉਦੋਂ ਬਹੁਤ ਜ਼ਿਆਦਾ ਅਹ, ਭੋਜਨ ਦੀ ਲੋੜ ਪੈਂਦੀ ਜੇ ਬਹੁਤ ਜ਼ਿਆਦਾ ਕੰਮ ਹੈ, ਇਹ ਗੱਲ ਸੱਚੀ ਹੈ?
ਹਾਂਜੀ। ਹਾਂਜੀ ਹਾਂਜੀ ਬਹੁਤ ਵਧੀਆ ਸਰ ਕੁਐਸਚਨ ਹੈ, ਫੈਕਟਫੁਲ ਹੈ ਕਿ ਅਸੀਂ ਇਸ ਨੂੰ ਮੈਂ ਥੋੜਾ ਜਿਹਾ ਐਗਜ਼ਾਮਪਲ ਨਾਲ ਕੋਟ ਕਰਨਾ ਚਾਹੁੰਦਾ ਵੀ ਜਦੋਂ ਅਸੀਂ ਪੜ੍ਹਦੇ ਹਾਂ, ਐਗਜ਼ਾਮ ਦੀ ਤਿਆਰੀ ਕਰਦੇ ਹਾਂ, ਪ੍ਰੈਪਰੇਸ਼ਨ ਕਰਦੇ ਹਾਂ ਜਾਂ ਦੋ ਜਾਂ ਤਿੰਨ ਘੰਟੇ ਲਗਾਤਾਰ ਬੈਠਦੇ ਹਾਂ, ਤਾਂ ਸਾਨੂੰ ਸਭ ਤੋਂ ਜ਼ਿਆਦਾ ਸਮ ਟਾਈਮ ਅੱਧੇ ਘੰਟੇ ਬਾਅਦ ਨੈਪਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਹੂੰ। ਹੂੰ। ਹੂੰ
ਕਦੇ ਬੰਦਾ ਕੋਸ਼ਿਸ਼ ਕਰਦਾ ਫਿਰ ਵਿੱਚ ਰੀਫਰੈਸ਼ ਹੋਣ ਲਈ ਟੀ ਜਾਂ ਕਾਫੀ ਜਾਂ ਹੋਰ ਕੋਈ ਇਲੈਕਟ੍ਰੋਲਾਈਟ ਪੀਂਦਾ ਹੈ। ਫਿਰ ਫਿਰ ਉਹਦੀ ਬਾਡੀ ਉਸ ਨੂੰ ਕੀ ਕਰਦੀ ਹੈ, ਪੈਂਤੀ ਜਾਂ ਚਾਲੀ ਮਿੰਟ ਤੇ ਫਿਰ ਉਹਨੂੰ ਇੱਕ ਝਟਕਾ ਦਿੰਦੀ ਹੈ।
ਹੂੰ।
ਫਿਰ ਉਹ ਸੋਚਦਾ ਵੀ ਮੈਂ ਹੁਣ ਪੰਦਰਾਂ ਵੀਹ ਮਿੰਟ ਦਾ ਇੱਕ ਸਾਊਂਡ ਸਲੀਪ ਲੈ ਲਾਂ। ਤਾਂ ਇਹ ਅਲਟੀਮੇਟਲੀ ਮੈਂ ਇਹ- ਇਹ ਕੋਰਿਲੇਟ ਤਾਂ ਕਰ ਰਿਹਾ ਕਿਉਂਕਿ ਬਾਡੀ ਦਾ ਜਿਹੜਾ ਨੈਚੁਰਲ ਸਿਸਟਮ ਹੈ, ਉਹ ਬ੍ਰੇਨ ਕਹਿੰਦਾ ਹੈ ਵੀ ਮੈਨੂੰ ਕੱਲੀ ਗਲੂਕੋਜ਼ ਸਪਲਾਈ ਹੀ ਮੇਰੀ ਫੂਡ ਹੈ, ਨਾ ਮੈਂ ਡਿਪੈਂਡੈਂਟ ਹੈ ਫੈਟ ਤੇ, ਨਾ ਮੈਂ ਡਿਪੈਂਡੈਂਟ ਹੈ ਪ੍ਰੋਟੀਨ ਤੇ।
ਹੂੰ। ਹੂੰ। ਹੂੰ ਹੂੰ।
ਜੇ ਮੈਨੂੰ ਗਲੂਕੋਜ਼ ਮਿਲੂਗੀ, ਗਲੂਕੋਜ਼ ਦੇ ਨਾਲ ਫਰਕਟੋਜ਼ ਮਿਲੂਗੀ, ਫਿਰ ਜੇ ਮੈਂ ਅਲਰਟ ਰਹਿਣਾ ਹੈ।
ਹੂੰ।
ਕਿਉਂਕਿ ਜਦੋਂ ਬਾਡੀ ਦਾ ਜਿਹੜਾ ਮਿਨੀਮਮ ਗਲੂਕੋਜ਼ ਲੈਵਲ ਹੈ ਉਹ ਸੱਠ ਤੋਂ ਡਾਊਨ ਹੋਣਾ ਸ਼ੁਰੂ ਹੋ ਜਾਂਦਾ ਹੈ, ਤਾਂ ਸਮ ਟਾਈਮ ਸਾਨੂੰ ਚੱਕਰ ਆਉਣਾ ਸ਼ੁਰੂ ਹੋ ਜਾਂਦਾ ਹੈ।
ਹੂੰ।
ਸਮ ਟਾਈਮ ਸਾਨੂੰ ਕਈ ਵਾਰ ਹੈਡੇਕ, ਸੀਵੀਅਰ ਹੈਡੇਕ ਆਉਂਦਾ ਹੈ।
ਹੂੰ।
ਇਹ ਬਾਡੀ ਇੰਡੀਕੇਟ ਕਰਦੀ ਹੈ, ਉਹਦਾ ਜਿਹੜਾ ਬਾਡੀ ਦਾ ਨਿਊਰੋ ਸਿਸਟਮ ਹੈ ਉਹ ਉਹਨੂੰ ਇੰਡੀਕੇਟ ਕਰਦਾ ਹੈ ਵੀ your glucose level is dip below sixty gram per decilitre, ਵੀ ਇਸ ਤੋਂ ਜੇ ਉਹ ਪੰਜਾਹ ਤੇ ਆ ਜਾਂਦਾ ਹੈ, ਸਮ ਟਾਈਮਸ ਉਹ ਇੱਕ ਸੀਵੀਅਰ ਤੁਹਾਨੂੰ ਚੱਕਰ ਜਾਂ ਬੇਹੋਸ਼ ਵੀ ਕਰ ਸਕਦਾ ਹੈ। ਸੋ ਅਲਟੀਮੇਟਲੀ ਮੈਂ ਇਹਨੂੰ ਕਨਕਲੂਡ ਇਸ ਤਰ੍ਹਾਂ ਕਰਨਾ ਚਾਹੁੰਦਾ ਕਿ ਜਿਹੜੀ ਮੈਂਟਲ ਐਕਟੀਵਿਟੀ ਹੈ, Reading is a mental, totally mental activity, ਜਿਸ ਨੂੰ ਅਸੀਂ ਸਮ ਟਾਈਮ ਕਹਿ ਦਿੰਦੇ ਨੇ ਮੈਂਟਲ ਫਟੀਗ ਫਿਨੋਮੀਨਾ।
ਹੂੰ। ਹੂੰ।
ਇਹ ਵੀ ਮੈਂਟਲ ਫਟੀਗ ਫਿਨੋਮੀਨਾ ਇਹ ਹੈ ਵੀ ਅਸੀਂ ਰੀਕਾਲ ਕਰ ਰਹੇ ਹਾਂ, ਅਸੀਂ ਰੀਡ ਕਰ ਰਹੇ ਹਾਂ, ਅਸੀਂ ਕ੍ਰੈਮਿੰਗ ਕਰ ਰਹੇ ਹਾਂ, like all method of your mental. ਤਾਂ ਉਸੇ ਲੈਵਲ ਨੂੰ ਇਹ ਐਗਜ਼ਾਮਪਲ ਕੋਟ ਕਰਨ ਨਾਲ ਹੁਣ ਜਿਹੜਾ ਦੂਸਰਾ ਐਸਪੈਕਟ ਤੁਸੀਂ ਪੁੱਛਿਆ ਵੀ ਮੈਡੀਟੇਸ਼ਨ 'ਚ ਜਿਹੜਾ ਨੰਬਰ ਆਫ ਕੈਲਰੀ ਹੈ ਇਹ ਬਰਨ ਕਰਦੀ ਹੈ is equivalent to your moderate activity ਦੇ ਬਰਾਬਰ ਨੰਬਰ ਆਫ ਕੈਲਰੀਜ਼ ਜਿਹੜੀਆਂ ਨੇ, ਚਾਰ ਤੋਂ ਛੇ calorie per minute per body weight। Suppose ਕਰੋ ਤੁਹਾਡਾ ਸੱਤਰ ਕੇਜੀ ਵਜ਼ਨ ਹੈ, ਤਾਂ ਉਹ ਪੰਜ ਦੀ ਐਵਰੇਜ ਲਾ ਕੇ ਚੱਲਦੇ ਆ, ਇੱਕ ਮਿੰਟ 'ਚ ਪੰਜ ਕੈਲਰੀ। ਕਿੰਨੇ ਮਿੰਟ ਤੁਸੀਂ ਮੈਡੀਟੇਸ਼ਨ ਕੀਤੀ? ਕੀ ਉਹ ਦਸ ਮਿੰਟ ਕੀਤੀ ਜਾਂ ਉਹ ਪੰਦਰਾਂ ਮਿੰਟ ਕੀਤੀ ਜਾਂ ਉਹ ਵੀਹ ਮਿੰਟ ਕੀਤੀ? Then you have to multiply into five। ਪੰਦਰਾਂ ਨਾਲ ਕਰਦੇ ਹਾਂ ਤਾਂ ਪਚੱਤਰ ਕੈਲਰੀਜ਼ ਤੁਹਾਡੀਆਂ ਨੇ ਬਰਨ ਹੋ ਰਹੀਆਂ ਨੇ ਪਰ ਬਾਡੀ weight ਨਾਲ। ਜਿੰਨਾ ਤੁਹਾਡਾ ਬਾਡੀ weight ਹੈ ਜਾਂ ਸੱਠ, ਉਹਨੂੰ ਅੱਗੇ ਮਲਟੀਪਲਾਈ ਕਰ ਲਓ ਕਿ ਕਿੰਨਾ ਬਿਊਟੀਫੁਲ ਡਿਜ਼ਾਈਨ ਬਣਾਉਂਦੀ ਹੈ। ਜਦੋਂ ਬਾਡੀ ਅਸੀਂ ਮੈਂਟਲ ਮੈਡੀਟੇਸ਼ਨ ਕਰਦੇ ਹਾਂ, ਉਸ ਚ ਵੀ number of calories is equal to moderate activity ਦੇ ਨਾਲ ਬਰਨ ਕਰਨ ਲੱਗ।
ਤੁਹਾਨੂੰ ਮੈਡੀਟੇਸ਼ਨ ਤੋਂ ਮੈਨੂੰ ਇੱਕ ਹੋਰ ਗੱਲ ਯਾਦ ਆਈ, ਉਹਦੇ ਬਾਰੇ ਵੀ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋ।
ਹਾਂਜੀ।
ਉਹ ਇਹ ਕਿ ਯੋਗਾ ਜਦੋਂ ਕੀਤਾ ਜਾਂਦਾ ਹੈ, ਬਹੁਤ ਸਾਰੇ ਲੋਕ ਕਹਿੰਦੇ ਕਿ ਯੋਗਾ ਦੀ ਜਿਹੜੀ ਜ਼ਿਆਦਾ ਜਿਹੜੀ ਹੈਗੀ ਉਹ ਸਟ੍ਰੈਚਿੰਗ ਹੁੰਦੀ ਆ ਤੇ ਉਹਦੇ ਨਾਲ ਕਲੋਰੀ ਮੁਕਾਬਲਤਨ ਘੱਟ ਬਰਨ ਹੁੰਦੀਆਂ ਐਕਸਰਸਾਈਜ਼ ਦੇ ਮੁਕਾਬਲੇ, ਜਿਹੜੀਆਂ ਫਾਸਟ ਐਕਸਰਸਾਈਜ਼ ਦਾ।
ਹਾਂਜੀ। Yes. ਹਾਂਜੀ।
ਪਰ ਕੁਝ ਲੋਕ ਇਹ ਕਹਿੰਦੇ ਆ ਕਿ ਜਿਹੜੀਆਂ ਸਾਹ ਕਿਰਿਆ, ਜਿਹਨੂੰ ਕਹਿ ਸਕਦੇ ਆ ਕਿ ਅਲੋਮ ਵਿਲੋਮ ਹੋ ਗਿਆ ਜਾਂ ਕਪਾਲਭਾਤੀ ਹੋ ਗਿਆ ਜਾਂ ਇਹ ਜਿਹੜੀਆਂ ਕਿਰਿਆਵਾਂ ਨੇ ਯੋਗਾ ਦੀਆਂ, ਇਹ ਇਹਨਾਂ ਦਾ ਕੀ ਇਫੈਕਟ ਪੈਂਦਾ ਹੈਗਾ?
ਹਾਂਜੀ ਹਾਂਜੀ ਯੋਗਾ,
ਇਹਨਾਂ ਦਾ ਇਫੈਕਟ ਕੁਝ ਲੋਕ ਤਾਂ ਇੰਨਾ ਵਧਾ ਦਿੰਦੇ ਆ ਕਿ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ, ਇੱਥੋਂ ਤੱਕ ਕਿ ਦਾਅਵਾ ਤਾਂ ਇੱਥੋਂ ਤੱਕ ਕਰ ਦਿੰਦੇ ਆ ਕਿ ਚਾਹੇ ਤੁਹਾਨੂੰ ਕੈਂਸਰ ਹੈ, ਚਾਹੇ ਸਾਹ ਹੈ, ਸਿਰਫ ਅਲੋਮ ਵਿਲੋਮ ਕਰਨ ਨਾਲ ਹੀ ਤੁਸੀਂ ਠੀਕ ਹੋ ਜਾਓਗੇ।
ਨਹੀਂ ਜੀ, ਇਹਦੇ ਪਿੱਛੇ
ਇਹਦਾ ਕਿੰਨਾ ਕੁ ਫਾਇਦਾ ਹੈਗਾ ਤੇ ਕਿੰਨੇ ਕੁ ਇਹ ਦਾਅਵੇ ਵਧਾ ਕੇ ਕੀਤੇ ਜਾਂਦੇ?
ਹਾਂ ਹਾਂਜੀ, ਇਹ ਮੈਂ ਇਹਦਾ ਸਾਇੰਟੀਫਿਕ ਪਾਰਟ ਐਡ ਕਰਨਾ ਚਾਹੁੰਦਾ ਹਾਂ।
ਹੂੰ ਹੂੰ
Yoga is just like a controlled exercise.
ਹੂੰ
Layman ਨੂੰ ਸਮਝਾਉਣਾ ਹੋਵੇ ਵੀ ਯੋਗਾ ਤੇ ਐਕਸਰਸਾਈਜ਼ ਫਰਕ ਕੀ ਹੈ, ਉਹ ਹੈ ਤੁਹਾਡੀਆਂ ਬਾਡੀ ਦੀਆਂ ਸਟ੍ਰੈਚਿੰਗ ਮੈਕੈਨਿਜ਼ਮ ਹੈ, just that is called yoga.
ਹੂੰ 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 ਹੂੰ
ਹੁਣ ਯੋਗਾ 'ਚ ਜਿਹੜਾ ਨੰਬਰ ਆਫ ਕੈਲਰੀ ਸਾਡਾ ਫੇਰ ਆ ਜਾਂਦਾ ਵੀ ਸਾਡੀ ਬਾਡੀ ਮੈਟਾਬੋਲਿਕ ਰੇਟ ਨਾਲ ਚੱਲਣੀ ਹੈ।
ਹੂੰ
ਜਿਉਂ-ਜਿਉਂ ਸਾਡਾ ਮੈਟਾਬੋਲਿਜ਼ਮ ਮੈਟਾਬੋਲਿਜ਼ਮ ਸਲੋ ਹੋ ਜਾਊਗਾ, ਨੰਬਰ ਆਫ ਕੈਲਰੀ ਕੰਜ਼ਰਵ ਕਰਨ ਲੱਗ ਜਾਂਦੀ ਹੈ ਬਾਡੀ। ਮੈਟਾਬੋਲਿਜ਼ਮ ਫਾਸਟ ਹੋ ਜੇ, ਨੰਬਰ ਆਫ ਕੈਲਰੀ ਬਰਨ ਜ਼ਿਆਦਾ ਕਰਨ ਲੱਗ ਜਾਂਦੀ ਹੈ। ਰੈਸੀਪ੍ਰੋਕਲ ਨਹੀਂ, ਕਿਉਂਕਿ ਅਸੀਂ ਸਾਡੇ ਮੇਲ ਫੀਮੇਲ 'ਚ ਵੀ ਦੇਖੋ ਨੇਚਰ ਨੇ ਫਰਕ ਰੱਖਿਆ ਹੈ।
ਹੂੰ ਹੂੰ
ਮੇਲ ਦਾ ਡਿਫਰੈਂਟ ਹੈ ਮੈਟਾਬੋਲਿਕ ਰੇਟ, ਦਸ ਕੈਲਰੀ ਪਰ ਮਿੰਟ ਵੇਰੀ ਕਰਦੀ ਹੈ ਦੇਖੋ ਫੀਮੇਲ ਨਾਲੋਂ, ਫੀਮੇਲ 'ਚ ਸਲੋ ਹੈ, ਇੱਥੇ ਫਰਕ। ਫੇਰ ਮੈਟਾਬੋਲਿਕ ਰੇਟ ਏਜ ਨਾਲ, ਜਿਉਂ ਤੁਹਾਡਾ ਜੇ ਜਿਵੇਂ ਤੁਸੀਂ ਗਰੋਇੰਗ ਏਜ ਜਾ ਰਹੇ ਹੋ ਤਾਂ ਮੈਟਾਬੋਲਿਕ ਫਾਸਟ ਹੈ, ਜਿਉਂ ਤੁਸੀਂ ਤੀਹ, ਚਾਲੀ, ਪੰਜਾਹ, ਸੱਠ ਦੇ ਨੇੜੇ ਆ ਰਹੇ ਹੋ, then metabolic slow ਹੈ। ਫੇਰ ਤੁਹਾਡਾ ਸੈਕਸ, ਮੇਲ ਫੀਮੇਲ ਹੋ ਗਿਆ, ਸੈਕਸ ਹੋ ਗਿਆ, then environmental condition. ਹੁਣ ਹਿਊਮਿਡ ਟੈਂਪਰੇਚਰ ਚੱਲ ਰਿਹਾ ਹੈ, ਇਸ ਚ ਨੰਬਰ ਆਫ ਕੈਲਰੀ ਬਰਨ ਜ਼ਿਆਦਾ ਹੋਣਗੀਆਂ।
Then number of calories, ਜਿਉਂ-ਜਿਉਂ ਤੁਹਾਡਾ ਟੈਂਪਰੇਚਰ ਵੇਰੀਏਸ਼ਨ ਘੱਟ, ਕੰਟਰੋਲ ਘੱਟ ਵੱਧ ਹੋ ਰਿਹਾ, then ਉਸ ਤੇ ਫਰਕ ਪੈਣਾ। ਸੋ ਮੈਟਾਬੋਲਿਕ ਰੇਟ ਉਹ ਰੇਟ ਹੈ ਜਿੱਥੇ ਕਿ ਬਾਡੀ ਹਰੇਕ ਥਾਂ ਤੇ ਇਹਨੂੰ ਡਿਪੈਂਡੈਂਟ ਕਰਦੀ ਹੈ ਤੁਹਾਡਾ ਏਜ ਨਾਲ, ਤੁਹਾਡੀ ਬਾਡੀ ਦੀ ਫਿਜ਼ੀਕ ਨਾਲ। ਜੇ ਤੁਹਾਡਾ ਸਰਫੇਸ ਏਰੀਆ ਬਹੁਤ ਵੱਡਾ ਹੈ, ਤੁਹਾਡਾ ਬਾਡੀ ਦਾ weight ਬਹੁਤ ਜ਼ਿਆਦਾ, ਉੱਥੇ ਮੈਟਾਬੋਲਿਕ ਰੇਟ ਫੇਰ ਵਧਾ ਲੈਂਦੀ ਹੈ ਬਾਡੀ, ਕਿਉਂਕਿ ਉਸਨੇ ਉਸ ਨੰਬਰ ਆਫ ਕੈਲਰੀਜ਼ ਨੂੰ ਬਰਨ ਕਰਨ ਦੀ ਕੈਪੈਸਿਟੀ ਰੱਖਦੀ ਹੈ। So number of different different method ਨੇ ਕੈਲਰੀ ਨੂੰ ਬਰਨ ਕਰਨ ਲਈ। ਉਸ ਚ ਸਾਡੇ ਕੋਲੇ ਯੋਗਾ ਆ ਗਿਆ। ਯੋਗਾ ਸਭ ਤੋਂ ਲੀਸਟ ਚ ਆ ਜਾਂਦਾ, just like equivalent to walk. ਜਿੰਨਾ ਵਾਕਿੰਗ ਅਸੀਂ simple without disturbance of talk, ਜਿੰਨੀ ਕਿ ਅਸੀਂ ਵਾਕ ਕਰਦੇ ਹਾਂ, ਦੋ ਜਾਂ ਤਿੰਨ calorie per minute per body weight ਦੇ ਹਿਸਾਬ ਨਾਲ ਯੋਗਾ। ਜੇ ਤੁਸੀਂ ਤੀਹ ਮਿੰਟ, ਪੱਚੀ ਮਿੰਟ ਯੋਗਾ ਕਰ ਰਹੇ ਹੋ ਤਾਂ you can calculate ਕਿ ਮੈਂ ਅੱਜ ਨੰਬਰ ਆਫ ਕੈਲਰੀਜ਼ ਇੰਨੀਆਂ ਬਰਨ ਕਰਿਆ ਹੈ। ਜਸਟ ਲਾਈਕ ਜੇ ਤੁਸੀਂ ਜਿਹੜਾ ਮੀਡੀਅਮ ਆਫ ਤੁਹਾਡਾ ਵਾਕ ਹੈ, ਉਹ ਸਿੰਪਲ ਵਾਕਿੰਗ ਹੈ ਵਿਦਆਊਟ ਹੈਵੀ ਲੋਡ।
ਤੁਹਾਡਾ ਕਹਿਣ ਦਾ ਭਾਵ ਹੈ ਕਿ weight loss ਦੇ ਲਈ ਯੋਗਾ ਕੋਈ ਬਹੁਤ ਹੀ ਵਧੀਆ ਚੀਜ਼ ਨਹੀਂ, ਫਲੈਕਸੀਬਿਲਟੀ ਲਈ
ਫਲੈਕਸੀਬਿਲਟੀ ਲਈ ਸਭ ਤੋਂ ਬੈਸਟ ਹੈ। ਮੈਡੀ ਤੁਹਾਡਾ ਮੈਂਟਲ ਜਿਹੜਾ ਲੈਵਲ ਹੈ, ਸਟ੍ਰੈਸ ਹੈ, ਐਂਜ਼ਾਈਟੀ ਹੈ, ਡਿਪਰੈਸ਼ਨ ਹੈ, ਉਹਨੂੰ ਕੰਟਰੋਲ ਕਰਦੀ ਹੈ, ਉਹਦੇ ਲਈ ਜ਼ਿਆਦਾ ਬੈਟਰ ਹੈ ਐਜ਼ ਕੰਪੇਅਰ ਟੂ ਜੇ ਤੁਸੀਂ ਸਟ੍ਰੈਸ ਤੋਂ ਨਹੀਂ, then you follow exercise ਕਰ ਸਕਦੇ ਹੋ। ਦੋਨਾਂ 'ਚ ਇਹ ਫਰਕ ਹੈ।
ਅੱਛਾ, ਇੱਕ ਨਾ ਵੱਖਰਾ ਜਿਹਾ ਸਵਾਲ ਹੈਗਾ, ਪਰ ਇਹ ਕਿ ਕਿਉਂਕਿ ਆਪਾਂ ਦੋ ਐਪੀਸੋਡ ਪਹਿਲਾਂ ਕੀਤੇ ਸੀਗੇ, ਇਸ ਕਰਕੇ ਜਿਹੜੇ ਹੈਗੇ ਸਾਡੇ ਦਰਸ਼ਕ ਉਹ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛਦੇ ਆ। ਕੁਝ ਲੋਕ ਕਹਿੰਦੇ ਆ ਕਿ ਸੈਕਸ ਇੱਕ ਤਾਂ ਰੀਪਰੋਡਕਸ਼ਨ ਲਈ ਹੈ, ਇੱਕ ਸੈਕਸ ਹੈਗਾ ਰੀਕ੍ਰੀਏਸ਼ਨ ਐਕਟੀਵਿਟੀ ਹੈ, ਇੱਕ ਹੈਗਾ ਕਿ ਕੀ ਇਹ ਸੈਕਸ ਜਿਹੜਾ ਹੈਗਾ ਇਹ ਐਕਸਰਸਾਈਜ਼ ਵੀ ਹੈ?
ਹਾਂਜੀ,
ਕਿਉਂਕਿ ਕੁਝ ਲੋਕ ਕਹਿੰਦੇ ਨੇ ਕਿ ਇੱਕ ਖਾਸ ਏਜ ਤੇ ਕਿ ਇਹ ਇਹਦੀ ਵੀ ਸਰੀਰ ਨੂੰ ਲੋੜ ਹੁੰਦੀ ਆ। ਕੁਝ ਲੋਕ ਕਹਿੰਦੇ ਆ ਕਿ ਨਹੀਂ, ਇਹ ਯੋਗੇ ਦੇ ਉਲਟ ਭੋਗਾ ਨਹੀਂ ਹੋਣਾ ਚਾਹੀਦਾ, ਭੋਗ ਨਹੀਂ ਹੋਣਾ ਚਾਹੀਦਾ। ਹੁਣ ਇੱਕ ਉਮਰ ਹੋ ਗਈ ਕਿ ਚਾਲੀ ਸਾਲ ਤੋਂ ਬਾਅਦ ਜਾਂ ਜਦੋਂ ਰੀਪਰੋਡਕਸ਼ਨ ਏਜ ਨਿਕਲ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਸੈਕਸ ਉਹ ਬਾਡੀ ਲਈ ਨੁਕਸਾਨਦੇਹ ਹੈ। ਕੁਝ ਲੋਕ ਕਹਿੰਦੇ ਆ ਕਿ ਬਈ ਇਹ ਫਾਇਦੇਮੰਦ। ਤੁਸੀਂ ਕੀ ਸਮਝਦੇ ਆ ਜਾਂ ਇਹਦੇ ਬਾਰੇ ਕਲੋਰੀ ਬਰਨਿੰਗ ਦੇ ਪੱਖੋਂ ਜਾਂ ਮੈਂਟਲ ਸਟ੍ਰੈਸ ਰਿਲੀਫ ਦੇ ਪੱਖੋਂ ਕੀ ਲੱਗਦਾ ਤੁਹਾਨੂੰ?
ਹਾਂਜੀ ਸਰ, ਬਹੁਤ ਕੰਟਰੋਵਰਸ਼ੀਅਲ ਸਟੇਟਮੈਂਟ ਵੀ ਮੈਂ ਇਸ ਚ ਐਡ ਕਰੂੰ, ਕੁਝ ਹੈ ਵੀ ਬਹੁਤ ਫੈਕਟਫੁਲ ਵੀ ਨੇ।
ਹੂੰ ਹੂੰ
ਸੋ ਲੰਡਨ ਹਾਰਵਰਡ ਸਕੂਲ ਨੇ ਇੱਕ ਸਟੱਡੀ ਕੀਤੀ ਸੀ। ਉਹਨਾਂ ਨੇ ਲਾਰਜ ਸੈਂਪਲ ਲਿੱਤਾ ਸੀ ਵੀ ਜੇ ਤੁਸੀਂ ਹਫਤੇ 'ਚ ਤਿੰਨ ਟਾਈਮ ਸੈਕਸ ਕਰਦੇ ਹੋ ਮਿਨੀਮਮ, ਤਿੰਨ ਡੇਜ਼ ਹਫਤੇ 'ਚ ਸੈਕਸ ਕਰ ਰਹੇ ਹੋ, ਪਾਰਟਨਰ ਨਾਲ ਤੁਸੀਂ ਇੰਟੀਮੇਸੀ ਕਰ ਰਹੇ ਹੋ, then ਜਿਹੜਾ ਤੁਹਾਡਾ ਹਾਰਟ ਦੀ ਜਿਹੜੀ ਲੌਂਗੇਵਿਟੀ ਹੈ, ਉਹ ਚਾਲੀ ਪਰਸੈਂਟ ਇਨਕਰੀਜ਼ ਹੋ ਜਾਂਦੀ ਹੈ।
ਹੂੰ
ਦੇਖੋ, ਇੱਕ ਬੇਸਿਕ ਕੋਰਿਲੇਟ ਕਿਵੇਂ ਕੀਤਾ, ਕਿਉਂਕਿ ਮੈਡੀਕਲ ਟਰਮਸ 'ਚ ਜਿਹੜਾ ਇੱਕ ਵਾਰ ਸੈਕਸ ਕੀਤਾ ਹੋਇਆ is equivalent to one T M T।
ਹੂੰ
ਜਿੰਨਾ ਅਸੀਂ ਹਾਰਟ ਦਾ ਲੋਡ ਪਾ ਕੇ, T M T ਇੱਕ ਟੈਸਟ ਹੁੰਦਾ ਹੈ ਜਿਸ 'ਚ ਅਸੀਂ ਹਾਰਟ ਦੀ ਜਿਹੜੀ ਇੱਕ ਰਿਦਮ ਦੇਖਣਾ ਹੁੰਦਾ ਹੈ ਵੀ ਡੂਰਿੰਗ ਲੋਡ ਪਾਉਣ ਤੋਂ ਬਾਅਦ ਮਸ਼ੀਨ ਤੇ, ਜਿਹੜਾ ਟ੍ਰੈਡਮਿਲ ਤੇ ਭਜਾ ਉਹ 'ਚ ਪੰਜ ਮਿੰਟਸ ਦਾ ਲੋਡ ਦਿੱਤਾ ਜਾਂਦਾ, ਡਿਪੈਂਡਿੰਗ ਅਪਨ ਏਜ ਦਸ ਮਿੰਟ ਦਾ ਦਿੱਤਾ ਜਾਂਦਾ, ਬਾਰਾਂ ਮਿੰਟ ਦਾ ਦਿੱਤਾ।
ਜਿਹੜਾ ਮਸ਼ੀਨ ਤੇ ਭਜਾ ਕੇ ਕੇ ਭਜਾ ਕੇ ਕਰਦੇ ਆ।
It will vary from different different population. ਜਿਹੜਾ ਯੂਥ ਹੈ, ਉਹਦੀ ਵੀ ਜੇ T M T ਕਰਨੀ ਹੈ ਤਾਂ ਉਹਨਾਂ ਨੂੰ ਪੰਦਰਾਂ ਮਿੰਟ ਦਾ ਟਾਈਮ ਦਿੱਤਾ ਜਾਂਦਾ। ਸੋ ਪੰਦਰਾਂ ਮਿੰਟ ਦੀ ਐਕਸਰਸਾਈਜ਼ ਜੇ ਜਿੰਨਾ ਨੰਬਰ ਆਫ ਕੈਲਰੀਜ਼ ਬਰਨ ਕਰਦੀ ਹੈ ਡੂਰਿੰਗ that phase, ਉਹ is equivalent to one ਤੁਹਾਡੀ ਇੰਟੀਮੇਸੀ ਦੇ ਬਰਾਬਰ ਹੈ। ਸੋ ਸੈਕਸ ਜਿਹੜਾ ਇਹ ਨੇਚਰ ਨੇ ਬਾਇਓਲੋਜੀਕਲ ਫਿਨੋਮੀਨਾ ਜਿਹੜਾ ਬਾਡੀ ਤੇ ਲਾਇਆ, ਇਹ ਇੱਕ ਤਰ੍ਹਾਂ ਦਾ ਜਿਹੜਾ ਅੱਜਕੱਲ ਮਿਥ ਬਣ ਗਈ ਵੀ ਜੇ ਇਸ ਨੂੰ ਅਸੀਂ ਬਹੁਤ ਰੂਡੀਮੈਂਟਰੀ ਸਟੇਟਮੈਂਟਾਂ ਨਾਲ ਦੇਖਦੇ ਹਾਂ ਵੀ ਨਹੀਂ ਕਰਨਾ ਚਾਹੀਦਾ, ਕਰਨਾ ਚਾਹੀਦਾ, ਕਿਉਂਕਿ ਰਿਲੀਜੀਅਸ ਆ ਗਏ ਸੈਂਟੀਮੈਂਟਸ ਨਹੀਂ ਹੋ ਗਏ। ਸੋ ਉਸ ਕਰਕੇ ਇਹ ਅਸੀਂ ਜਦੋਂ ਇਸ ਨੂੰ ਐਕਸਰਸਾਈਜ਼ ਨਾਲ ਦੇਖਦੇ ਹਾਂ ਤਾਂ ਇਹ is equal to one T M T ਦਾ, ਜਿਹੋ ਜਿਹਾ ਇੱਕ T M T ਦਾ ਟੈਸਟ ਕਰ ਲਿਆ, ਉਹ ਜਿਹਾ ਤੁਹਾਡਾ ਸੈਕਸ ਦਾ ਇੱਕ ਪਾਰਟਨਰ ਨਾਲ ਜਿਹੜੀ ਇੰਟੀਮੇਸੀ ਹੈ is equal to that, ਕਿਉਂਕਿ ਅਸੀਂ ਉਸ ਨੂੰ ਕੈਲਰੀ ਬਰਨ ਨਾਲ ਦੇਖਦੇ ਹਾਂ।
ਹੂੰ ਬਹੁਤ ਖੂਬ।
ਹਾਂਜੀ।
ਇਸ ਤਰ੍ਹਾਂ ਦਾ ਹੀ ਇੱਕ ਸਵਾਲ ਆ ਜਿਹੜਾ ਉਹ ਵੀ ਬਹੁਤ ਆ ਰਿਹਾ ਹੈਗਾ ਕਿ ਇੱਕ ਮੋਟੀ ਜਿਹੀ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਅੱਜ ਕੱਲ ਬੱਚੇ ਆ ਜਿਹੜੇ ਜੰਕ ਫੂਡ ਬਹੁਤ ਖਾਂਦੇ ਆ ਤੇ ਜੰਕ ਫੂਡ ਕਹਿੰਦੇ ਕਿ ਸਿਹਤ ਲਈ ਠੀਕ ਨਹੀਂ ਹੈ।
ਹਾਂਜੀ ਠੀਕ ਹੈ।
ਹੁਣ ਬਹੁਤ ਸਾਰੀਆਂ ਇਹੋ ਜਿਹੀਆਂ ਵੀ ਚੀਜ਼ਾਂ ਹੈਗੀਆਂ ਕਿ ਸਾਡੀ ਇੱਕ ਲੋੜ ਆ ਕਿ ਬੰਦਿਆਂ ਕੋਲ ਸਮਾਂ ਨਹੀਂ ਹੈ, ਤਾਂ ਜੰਕ ਫੂਡ ਇੱਕ ਇਹ ਹੈ ਕਿ ਪ੍ਰੋਸੈਸ ਕਰਕੇ ਜੰਕ ਫੂਡ ਮਾ ਕੇ ਬੁਰਾ ਹੈ, ਉਹਦੇ ਚ ਪ੍ਰੀਜ਼ਰਵੇਟਿਵ ਪਾਏ ਜਾਂਦੇ ਆ, ਜਾਂ ਕੁਝ ਜੰਕ ਫੂਡ ਅਜਿਹੇ ਵੀ ਹੋ ਸਕਦੇ ਆ ਕਿ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਕਿ ਰੈਡੀ ਟੂ ਸਰਵ,
ਹਾਂਜੀ ਬਣ ਹਾਂਜੀ ਹੂੰ
ਉਹਨਾਂ ਨੂੰ ਕਿਵੇਂ ਬੰਦੇ ਮਹਿਸੂਸ ਕਰਨ? ਕਿਉਂਕਿ ਵੱਡੀ ਪੱਧਰ ਤੇ ਇਸ ਵੇਲੇ ਫੋਰਨ ਜਿਹੜੀਆਂ ਈਟਿੰਗ ਚੇਨਸ ਆ ਉਹ ਖੁੱਲ ਰਹੀਆਂ,
ਉਹ ਖੁੱਲ ਰਹੀ,
ਚਾਹੇ ਉਹ K F C ਹੋਵੇ, ਚਾਹੇ ਮੈਕਡੋਨਲਡ ਹੋਵੇ, ਚਾਹੇ ਉਹ ਸਬਵੇ ਹੋਵੇ।
ਹੂੰ
ਕਿ ਉਹਦੀ ਵੀ ਕੋਈ ਸਟੱਡੀ ਹੋਈ ਹੈ, ਉਹਦੀ ਵੀ ਕੋਈ ਰੇਟਿੰਗ ਹੋਈ ਹੈ ਕਿ ਕੁਝ ਜਿਹੜਾ ਫੂਡ ਆ ਜਾਂ ਕੁਝ ਜਿਹੜੀਆਂ ਚੇਨਸ ਨੇ ਜਾਂ ਕੁਝ ਜਿਹੜਾ ਖਾਣਾ ਹੈ ਉਹ ਮੁਕਾਬਲਤਨ ਘੱਟ ਹਾਰਮਫੁੱਲ ਹੈ?
ਹਾਂਜੀ, ਇੱਕ ਅਮ, ਮੈਂ ਓਵਰਆਲ ਇਸ ਬਾਰੇ ਥੋੜਾ ਜਿਹਾ ਡਿਟੇਲ ਦੱਸਣਾ ਚਾਹੁੰਦਾ ਹਾਂ ਵੀ ਜਿਹੜਾ ਜੰਕ ਫੂਡ ਹੈ ਬੱਚੇ ਅੱਜ ਕੱਲ੍ਹ ਲੈ ਰਹੇ ਨੇ, ਜਿਹੜਾ ਅਗੇਨ ਐਬਡੋਮੀਨਲ obesity ਬੱਚਿਆਂ ਨੂੰ ਆ ਰਹੀ ਹੈ ਤੇ ਨਿਗਾਹ ਤੇ ਅਸਰ ਪੈ ਰਿਹਾ ਹੈ।
ਹੂੰ ਹੂੰ
ਇਹਦੇ ਲਈ ਕੱਲਾ ਜਿਹੜਾ ਉਹਦੇ ਚ ਐਡ ਕੀਤਾ ਹੋਇਆ ਸਟਰੋਂਗ ਪ੍ਰੀਜ਼ਰਵੇਟਿਵ, ਉਹ ਅਲੋਨ ਰਿਸਪੌਂਸਿਬਲ ਨਹੀਂ ਹੈ। ਸਟੱਡੀਜ਼ ਇਹ ਕਹਿੰਦੀਆਂ ਨੇ ਵੀ ਠੀਕ ਹੈ, ਤੁਸੀਂ ਪ੍ਰੀਜ਼ਰਵੇਟਿਵ ਪਾਤਾ, ਕੁਕੀਜ਼ ਪਾਤਾ, ਜਿੰਨਾ ਵੀ ਪੈਕਿੰਗ ਮਟੀਰੀਅਲ ਆ ਰਿਹਾ ਸਾਰਿਆਂ 'ਚ ਤੁਸੀਂ ਪ੍ਰੀਜ਼ਰਵੇਟਿਵ ਤਾਂ ਠੀਕ ਹੈ, it's okay, body has some extent ਕਿ ਉਹਨੂੰ ਅਬਜ਼ੌਰਬ ਕਰਨ ਦੀ ਕਪੈਸਿਟੀ ਰੱਖਦੀ ਹੈ।
ਹੂੰ ਹੂੰ ਹੂੰ
ਦੂਸਰਾ ਪਾਰਟ ਇੱਕ ਜਿਹੜਾ ਵੈਰੀ ਇੰਟਰਸਟਿੰਗ, ਵੈਰੀ ਹੋਰੀਫਾਈਂਗ ਆ ਰਿਹਾ ਹੈ ਕਿ ਉਹਦੇ 'ਚ ਜਿਹੜੇ ਕਲਰਿੰਗ ਏਜੰਟ ਹੈ, ਉਹ ਜਦੋਂ ਐਡ ਹੁੰਦਾ ਹੈ ਵੀ ਉਹਦਾ ਜਿਹੜਾ
ਨਹੀਂ, ਸਿਰਫ ਉਹਦਾ ਰੰਗ ਲੁਭਾਣਾ ਬਣਾਉਣ ਲਈ ਹੀ ਪਾਇਆ ਜਾਂਦਾ ਹੈ।
ਰੰਗ ਚ, ਹਾਂ ਬਸ ਜਸਟ ਕਿ ਲੋਕ ਉਹਨੂੰ ਲੁਭਾਉਣ ਵੀ ਇਹ ਤਾਂ ਬਹੁਤ ਵਧੀਆ ਕਲਰ ਹੈ ਜੀ, ਇਹ ਮਜੈਂਟਾ ਕਲਰ ਹੈ, ਇਹ ਯੈਲੋ ਕਲਰ ਹੈ, ਇਹ ਡਾਰਕ ਚਾਕਲੇਟ ਕਲਰ ਦਾ ਕੁਕੀਜ਼ ਆ ਗਿਆ, then ਇਹ ਮਤਲਬ ਵੀ ਡਿਫਰੈਂਟ ਡਿਫਰੈਂਟ ਰੈੱਡ ਕਲਰ ਦੀਆਂ ਆ ਗਈਆਂ ਚੀਜ਼ਾਂ।
ਹੂੰ ਹੂੰ
ਸੋ ਆਲ ਜਿੰਨਾ ਵੀ ਉਹਦੇ 'ਚ ਉਹਨੂੰ ਕਲਰੇਸ਼ਨ ਕਰ ਰਹੇ ਨੇ, that is a hundred percent harmful, ਕਿ ਉਹ ਸਾਰਾ ਹੀ ਕਾਰਸੀਨੋਜੈਨਿਕ ਹੈ। ਕਾਰਸੀਨੋਜੈਨਿਕ ਦਾ ਮਤਲਬ ਹੈ ਕਿ ਉਹ ਇੰਨੇ ਸਟਰੋਂਗ ਪ੍ਰੀਜ਼ਰਵੇਟਿਵ ਹੁੰਦੇ ਨੇ ਕਿ ਕੰਪਨੀਆਂ ਉਹ ਆਪਣੀ ਜਿਹੜੀ ਆਇਡੈਂਟੀਟੀ ਹੈ ਉਹਨੂੰ ਹਾਈਡ ਕਰਨ ਲਈ they are putting E twenty seven, E ninety hundred, E, ਮਤਲਬ ਇਹ ਕੋਡਿੰਗ ਕਰ ਦਿੰਦੀਆਂ ਨੇ ਕਿ ਲੋਕ ਕਨਫਿਊਜ਼ ਹੋ ਜਾਣ ਵੀ ਈ is doesn't matter ਕਿ ਇਹ ਕੋਈ ਤੁਹਾਡੇ ਕੈਂਸਰ ਨਾਲ ਜਾਂ ਤੁਹਾਡੀ ਐਨੀ ਡਿਜ਼ੀਜ਼ ਨਾਲ ਰਿਲੇਟਡ ਨਹੀਂ।
ਅੱਛਾ, ਇਹਨੂੰ ਮਾੜਾ ਜਿਹਾ ਡੀਕੋਡ ਕਰਿਆ ਜੇ, ਉਹਦਾ ਅਰਥ ਕੀ ਹੈ ਈ ਵੀਹ ਦਾ ਤੇ ਈ ਸੱਤਰ ਦਾ ਜਾਂ?
E E twenty, E seventy, E one ten, ਇਹ ਸਾਰੇ ਹੀ ਕਾਰਸੀਨੋਜੈਨਿਕ ਏਜੰਟਸ ਨੇ ਸਟਰੋਂਗ। ਜਦੋਂ ਇਹ ਬਾਡੀ ਨੂੰ ਇਨਟੇਕ ਕਰ ਲੈਂਦੀ ਹੈ, then body is ਖੁਦ
ਨਹੀਂ, ਇਹ ਰੰਗਾਂ 'ਚ ਵੀ ਹੁੰਦੇ ਆ ਤੇ ਪ੍ਰੀਜ਼ਰਵੇਟਿਵ।
ਪ੍ਰੀਜ਼ਰਵੇਟਿਵਾਂ ਚ, ਦੋਨਾਂ ਚ ਹੀ ਕਰਦੀ ਹੈ। ਜਿਹੜੀ ਕਲਰੇਸ਼ਨ ਹੋ ਰਹੀ ਹੈ ਇਹ
ਚਲੋ ਪ੍ਰੀਜ਼ਰਵੇਟਿਵ ਦਾ ਤਾਂ ਆਪਾਂ ਇਹ ਮੰਨ ਲਈਏ ਕਿ ਉਹਦੇ ਨਾਲ ਘੱਟੋ ਘੱਟ ਵੀ ਭੋਜਨ ਖਰਾਬ ਨਹੀਂ ਹੁੰਦਾ, ਪਰ ਇਹ ਰੰਗ ਸਿਰਫ ਮਨ ਲਲਚਾਉਣ ਲਈ ਹੀ ਪਾਏ ਜਾਂਦੇ।
ਵੀ ਉਹ ਖਰਾਬ ਨਹੀਂ ਹੁੰਦਾ। ਇਹ ਕੰਪਨੀਆਂ ਦੀ ਇੱਕ ਸਟ੍ਰੈਟਜੀ ਹੁੰਦੀ ਹੈ ਕਿ ਅਸੀਂ ਸਾਡਾ ਜਿਹੜਾ ਪ੍ਰੋਡਕਟ ਹੈ ਉਹ ਬੱਚਿਆਂ ਨੂੰ ਕਿਵੇਂ ਅਲਿਓਰ ਕਰ ਸਕਦਾ ਹੈ।
ਹੂੰ ਹੂੰ
ਪਿੱਛੇ ਜੇ ਕਾਫੀ ਕੰਟਰੋਵਰਸੀ ਹੋਈ ਸੀ ਕਿ ਸਾਡੇ ਕੋਲੇ ਇੱਕ ਬਹੁਤ ਵੈਲ ਨੋਨ ਕੰਪਨੀ ਹੈ ਪੰਜਾਬ ਦੀ, ਜਿਹੜੀ ਕਿ ਨੂਡਲ ਬਣਾਉਂਦੀ ਸੀ।
ਹੂੰ
ਨੂਡਲ ਕੀ ਸਾਡੀ ਨੂਡਲ ਇੰਡੀਆ ਲਈ ਹੋਰ ਉਹਦੇ ਚ ਕਲਰੇਸ਼ਨ ਪੈਂਦਾ ਹੁੰਦਾ ਸੀ ਤੇ ਫੋਰਨ ਚ ਜਦੋਂ ਉਹ ਜਾਂਦੀ ਸੀ ਤਾਂ ਉਹਦੇ ਚ ਉਹਦੀ ਈ ਕੋਡਿੰਗ ਹੈ ਉਹ ਡਿਫਰੈਂਟ ਹੋ ਜਾਂਦੀ ਸੀ, ਕਿਉਂਕਿ ਉੱਥੇ ਜਿੰਨੀ ਵੀ ਟੈਸਟਿੰਗ ਹੁੰਦੀ ਹੈ ਕਿ ਇਹ ਕਾਰਸੀਨੋਜੈਨਿਕ ਕਿੰਨੀ ਕੁ ਬਾਡੀ ਟੋਲਰੇਟ ਕਰ ਸਕਦੀ ਹੈ ਇਸ 'ਚ ਖਾਣ ਵਾਲੇ, ਉਹਨਾਂ ਕੁ ਅਲਾਉ ਕਰਦੇ ਸੀ।
ਹੂੰ
ਆਪਣੇ ਕੀ ਕਰਦੇ ਸੀ ਵੀ ਇੱਥੇ ਜਿਹੜਾ ਪ੍ਰੋਡਕਟ ਹੈ, ਇਹ ਜੇ ਸਾਡਾ ਇੱਕ ਮਹੀਨਾ ਨਾ ਵਿਕਿਆ, ਪੰਦਰਾਂ ਦਿਨ ਨਾ ਵਿਕਿਆ, ਦੋ ਮਹੀਨੇ ਨਾ ਵਿਕਿਆ, then ਅਸੀਂ ਇਸ 'ਚ ਸਟਰੋਂਗ ਪ੍ਰੀਜ਼ਰਵੇਟਿਵ ਵੀ ਪਾਈਏ ਤੇ ਸਟਰੋਂਗ ਕਲਰਿੰਗ ਵੀ ਪਾਈਏ ਕਿ ਇਹਦੀ ਜਿਹੜੀ ਫਰੈਗਨੈਂਸ ਹੈ ਤੇ ਇਹਦੀ ਅਲਿਊਰਮੈਂਟ ਹੈ, ਉਹ ਸਾਡੀ ਯੂਥ ਨੂੰ ਅਟਰੈਕਟ ਕਰੇ। ਤੇ ਉਸ ਕਰਕੇ ਇਹ ਪ੍ਰੋਬਲਮ ਕੀ ਹੈ, ਸੋਡੀਅਮ ਮੋਨੋਗਲੂਟਾਮੇਟ ਐਸਿਡ ਪਾ ਦਿੰਦੀਆਂ ਸੀ, ਜਿਹੜੀਆਂ ਕਿ ਸਿੱਧਾ ਹੀ ਇੰਨੀਆਂ ਸਟੱਡੀਜ਼ ਹੋ ਚੁੱਕੀਆਂ ਨੇ ਕਿ ਉਹ ਕਾਰਸੀਨੋਜੈਨਿਕ ਹੋ ਰਹੀਆਂ ਸੀ। ਇਵਨ ਕਿ ਤੁਹਾਡੇ ਬੱਚਿਆਂ ਦੀ ਸਪਰਮ ਪ੍ਰੋਡਕਸ਼ਨ ਤੇ ਵੀ ਅਟੈਕ ਕਰਨ ਲੱਗ ਗਈ ਸੀ ਮੈਗੀ, ਜਿਹੜੀ ਕਿ ਹੁਣ ਨਾਊਡੇਜ਼ ਲੋਕ ਥੋੜਾ ਜਿਹਾ ਅਵੋਇਡ ਕਰ ਰਹੇ ਨੇ ਵੀ ਘੱਟ ਤੋਂ ਘੱਟ ਖਾਧੀ ਜਾਵੇ, ਜਾਂ ਖਾਣੀ ਵੀ ਹੈ ਤਾਂ ਘਰੇ ਸਪੈਸ਼ਲ ਨੂਡਲ ਬਣਾ ਕੇ ਆਟੇ ਦੀਆਂ, ਸੂਜੀ ਦੀਆਂ, ਮੈਦੇ ਦੀਆਂ, ਈਵਨ ਉਹ ਈਵਨ ਦੋ ਘੰਟੇ ਚ ਕੰਜ਼ਿਊਮ ਹੋ ਜਾਣ। ਜਿਹੜੀ ਫਰੈਸ਼ ਫੂਡ ਹੈ, ਉਹ ਜੇ ਬਾਡੀ ਕਹਿੰਦੇ ਆ ਵੀ ਦੋ ਘੰਟੇ ਚ ਤੁਸੀਂ ਇਹਨੂੰ ਹਜ਼ਮ ਕਰ ਲੈਂਦੇ ਹੋ, ਫਿਰ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ। ਜਦੋਂ ਉਹ ਦੋ ਘੰਟੇ ਤੋਂ ਜਿਹੜੀ ਸਾਡੀ ਨੈਚੁਰਲ ਫੂਡ ਵੀ ਅਸੀਂ ਬਣਾਉਂਦੇ ਆ, ਜੇ ਉਹ ਦੋ ਘੰਟੇ ਤੋਂ ਜ਼ਿਆਦਾ ਰਿਟੇਨ ਰਹਿ ਜੇ, ਫਿਰ ਉਹ ਵੀ ਬੈਕਟੀਰੀਆ ਪ੍ਰੋਡਿਊਸ ਕਰਨ ਲੱਗ ਜਾਂਦੀ ਹੈ, ਜਿਸ ਕਰਕੇ ਜਿਹੜੀਆਂ ਨੇ ਡਾਈਜੈਸ਼ਨਸ ਦੀਆਂ ਪ੍ਰੋਬਲਮ ਆ ਰਹੀਆਂ ਨੇ ਸਾਨੂੰ। ਤਾਂ ਹੀ ਅਸੀਂ ਸਾਰੇ ਬਜ਼ੁਰਗ ਸੀ, ਉਹ ਮਤਲਬ ਚੁੱਲ੍ਹੇ ਕੋਲੇ ਬੈਠ ਕੇ ਨਾਲ ਹੀ ਫੁਲਕਾ ਲੈਂਦਾ ਸੀ ਤੇ ਨਾਲ ਹੀ ਖਾ ਲੈਂਦੇ ਸੀ।
ਮੈਂ ਨਾ ਇੱਕ ਤੁਹਾਡੀ ਗੱਲ ਵਿੱਚ ਚੱਲ ਰਹੀ, ਇੱਕ ਮੈਂ ਹੋਰ ਪੁੱਛਣਾ ਚਾਹ ਰਿਹਾ ਸੀ।
ਕਿ ਹਾਂਜੀ। ਹਾਂਜੀ।
ਉਹ ਨਾ ਫਰੂਟ ਬਾਰੇ ਵੀ ਨਾ ਇੱਕ ਬੜੀ ਵੱਡੀ ਕੰਟਰੋਵਰਸੀ ਕਹਿ ਲਓ ਜਾਂ ਇੱਕ ਗੱਲ ਆ ਕਿ ਵੀ ਫਰੂਟ ਚੰਗੀ ਚੀਜ਼ ਆ, ਸਾਰੇ ਸਮਝਦੇ ਕਿ ਫਰੂਟ ਚੰਗੀ ਚੀਜ਼ ਆ।
ਹਾਂਜੀ।
ਇਸ ਗੱਲ ਨੂੰ ਛੱਡ ਦਈਏ ਕਿ ਫਰੂਟ ਦੇ ਉੱਤੇ ਕਿ ਪੈਸਟੀਸਾਈਡ ਛਿੜਕੇ ਜਾਂਦੇ, ਉਸ ਗੱਲ ਨੂੰ ਜੇ ਆਪਾਂ ਛੱਡ ਵੀ ਦੇਈਏ, ਇੱਕ ਨਾ ਫਰੂਟ ਦਾ ਢੰਗ ਜਿਹੜਾ ਸੀਗਾ ਸਾਡਾ ਕਿ ਅਸੀਂ ਫਰੂਟ ਚਾਹੇ ਦਰਖਤ ਤੋਂ ਤੋੜਦੇ ਸੀ ਤੇ ਚਾਹੇ ਮਾਰਕੀਟ ਚੋਂ ਲਿਆਉਂਦੇ ਸੀ, ਉਹਨੂੰ ਤੁਰੰਤ ਖਾ ਲੈਂਦੇ ਸੀ।
ਹੂੰ ਖਾ ਲੈਂਦੇ ਸੀ।
ਇੱਕ ਹੁਣ ਫੂਡ ਦਾ ਢੰਗ ਆ ਗਿਆ ਕਿ ਫੂਡ ਨੂੰ ਮਾਵਾਂ ਜਿਹੜੀਆਂ ਤੜਕੇ ਕੱਟ ਕੇ ਪਾ ਦਿੰਦੀਆਂ ਬੱਚਿਆਂ ਦੇ ਬੈਗਾਂ 'ਚ।
ਹਾਂਜੀ। ਹੂੰ ਦੇਖ
ਉਹ ਬੱਚੇ ਕੋਈ ਪੰਜ ਜਾਂ ਛੇ ਘੰਟਿਆਂ ਬਾਅਦ ਖਾਂਦੇ ਆ, ਤੇ ਕਈ ਵਾਰ ਤਾਂ ਜਦੋਂ ਘਰੇ ਵੜਨਾ ਹੁੰਦਾ ਤੇ ਉਦੋਂ ਇਹ ਡਰ ਨਾਲ ਕਿ ਮੰਮੀ ਵੇਖੂਗੀ ਡੱਬਾ, ਉਦੋਂ ਖਾ ਲੈਂਦੇ ਆ।
ਵੇਖੋਗੇ ਵੀ, ਹਾਂ। ਹੂੰ ਛੇ ਹੂੰ
ਛੇ ਸੱਤ ਘੰਟਿਆਂ ਬਾਅਦ ਉਹ ਖਾਂਦੇ ਆ। ਐ ਬਹੁਤ ਸਾਰੇ ਤੇ ਜਿਹੜੇ ਫਰੂਟ ਆ ਉਹ ਉਹ ਓਨੇ ਚਿਰ ਉਹਦਾ ਰੰਗ ਹੀ ਬਦਲ ਜਾਂਦਾ, ਜਿਵੇਂ ਸੇਬਾਂ ਦਾ ਕੱਟਿਆਂ ਦਾ, ਤੇ ਬਾਕੀ ਜਿਹੜੇ ਹੈਗੇ ਆ ਫਰੂਟ ਉਹਨਾਂ ਦਾ ਵੀ ਉਹ ਟੇਸਟ ਨਹੀਂ ਰਹਿੰਦਾ।
ਸੇਬਾਂ ਦਾ ਸਭ ਤੋਂ। ਹਾਂਜੀ।
ਇਹ ਤੁਹਾਡੇ ਖਿਆਲ 'ਚ ਜਿਹੜੇ ਪੁਰਾਣੇ, ਪਤਾ ਨਹੀਂ ਇਹ ਗੱਲ ਸੱਚੀ ਹੈ ਕਿ ਝੂਠੀ ਹੈ, ਪਰ ਸਾਡੇ ਵੇਲੇ ਸਕੂਲ ਟੀਚਰ ਇਹ ਕਹਿੰਦੇ ਹੁੰਦੇ ਸੀਗੇ ਕਿ ਤਾਜ਼ਾ ਕੱਟੇ ਫਲ ਖਾਓ ਤੇ ਕੱਟ ਕੇ ਰੱਖੋ ਨਾ।
ਖਾਓ, ਨਾ।
ਇਹ ਜਿਹੜਾ ਹੁਣ ਵਰਤਾਰਾ ਚੱਲਿਆ ਹੈ ਕਿ ਫਰੂਟ ਨੂੰ ਕੱਟ ਕੇ ਕਈ ਵਾਰੀ ਫਰਿੱਜਾਂ 'ਚ ਦੋ ਦੋ ਤਿੰਨ ਤਿੰਨ ਦਿਨ ਸਟੋਰ ਕਰੀ ਰੱਖਦੇ।
ਦੋ ਦੋ ਦਿਨ ਸਟੋਰ ਕਰਨੀ, ਇਹ ਸਭ ਤੋਂ ਵੱਡਾ ਹੈਲਥ ਹੈਜ਼ਰਡਸ ਬਣ ਰਿਹਾ ਹੈ, ਕਿਉਂਕਿ ਨੇਚਰ ਸਭ ਤੋਂ ਪਹਿਲਾਂ ਜਿਹੜਾ ਆਪਣੇ ਮਦਰਸ ਬੱਚਿਆਂ ਨੂੰ ਕੱਟ ਕੇ ਫਰੂਟ ਭੇਜ ਰਹੀਆਂ ਨੇ, ਪੈਕਿੰਗ ਕਰ ਰਹੀਆਂ ਨੇ, ਉਹ ਬਹੁਤ ਹੀ ਡੇਂਜਰਸ ਬਣ ਜਾਂਦਾ ਹੈ। ਕਿਉਂਕਿ ਨੇਚਰ ਕੀ ਕਰਦੀ ਹੈ, ਜਿੰਨਾ ਵੀ ਫਰੂਟ ਕੱਟਦਾ ਉਹਦੀ ਆਕਸੀਡੇਸ਼ਨ ਸਟਾਰਟ ਕਰ ਲੈਂਦੀ ਹੈ। ਸਭ ਤੋਂ ਜ਼ਿਆਦਾ ਐਪਲ ਜੇ ਤੁਸੀਂ ਕੱਟ ਕੇ ਰੱਖੋ ਨਾ, ਤਾਂ ਦਸ ਜਾਂ ਪੰਦਰਾਂ ਮਿੰਟ ਚ ਲਾਈਕਲੀ ਟੂ ਬੀ ਉਹਦੀ ਕਲਰੇਸ਼ਨ ਹੈ ਜਿਹੜੀ, ਉਹ ਚੇਂਜ ਹੋਣੀ ਸ਼ੁਰੂ ਹੋ ਜਾਂਦੀ ਹੈ। ਸਮ ਟਾਈਮ ਉਹ ਤੋਂ ਪਹਿਲਾਂ ਯੈਲੋ ਹੁੰਦਾ, ਯੈਲੋ ਤੋਂ ਥੋੜਾ ਜਿਹਾ ਡਾਰਕ ਹੋਣਾ ਸ਼ੁਰੂ ਹੋ ਜਾਂਦਾ। ਫਿਰ ਜਿਵੇਂ ਜਿਵੇਂ ਉਹਦੀ ਏਜਿੰਗ, ਆਕਸੀਡੇਸ਼ਨ ਬੇਸਿਕਲੀ ਹੈ ਕਿ ਹੈ ਵੀ ਏਜਿੰਗ ਪ੍ਰੋਸੈਸ ਚ ਪਾਤਾ। ਜਿਵੇਂ ਆਪਾਂ ਸੋਚਦੇ ਹਾਂ ਵੀ ਅਸੀਂ ਵੀਹ ਸਾਲ ਦੇ ਹਾਂ, ਜੇ ਅਸੀਂ ਉਸ ਨੂੰ ਕੱਟ ਕੇ ਰੱਖਤਾ ਤਾਂ ਅਸੀਂ ਚਾਲੀ ਸਾਲ ਦੇ ਹੋ ਜਾਵਾਂਗੇ। ਇਸ ਤਰ੍ਹਾਂ ਉਹਦੀ ਜਿਹੜੀ ਲਾਈਫ ਸਪੈਨ ਹੈ ਉਹ ਡਬਲ ਹੋ ਜਾਂਦੀ ਹੈ ਜਦੋਂ ਉਸ ਨੂੰ ਕੱਟਿਆ ਜਾਂਦਾ ਹੈ। ਕੱਟਣ ਦਾ ਮਤਲਬ ਹੈ ਆਕਸੀਡੇਸ਼ਨ ਨੂੰ ਸਿੰਪਲ ਵਰਡ ਹੈ ਵੀ ਜੇ ਉਹ ਦਸ ਸਾਲ ਦਾ ਸੇਬ, ਸਿੰਪਲ ਵਰਡ ਚ ਮੈਂ ਤਾਂ ਕਹਿਣਾ ਕਿ ਉਹ ਵੀਹ ਸਾਲ ਦਾ ਬਣਾ ਦੂਗੀ ਏਅਰ।
ਨਹੀਂ, ਇਹਦੇ 'ਚ ਨਾ ਸਿਰਫ ਇੱਕ ਗੱਲ ਆਕਸੀਡੇਸ਼ਨ ਨਾਲ ਉਹਦੇ ਤੱਤਾਂ ਦਾ ਨਸ਼ਟ ਹੋਣਾ ਹੀ ਆ, ਜਾਂ ਜਦੋਂ ਕੋਈ ਸੇਬ ਹੋਇਆ, ਨਾਸ਼ਪਾਤੀ ਹੋਈ, ਜਦੋਂ ਉਹਦਾ ਆਪਦਾ ਛਿਲਕਾ ਹੈ, ਉਹਦੇ 'ਚ ਜਿਹੜੇ ਫੋਰਨ ਪਾਰਟੀਕਲ ਆ, ਬੈਕਟੀਰੀਆ ਹੋਇਆ ਜਾਂ ਉੱਲੀ ਹੋ ਗਈ, ਉਹ ਐਂਟਰ ਨਹੀਂ ਕਰ ਸਕਦਾ।
ਉਹ ਨਹੀਂ ਐਂਟਰ ਕਰ ਸਕਦੇ, ਉਦੋਂ ਐਂਟਰ ਹੋ ਜਾਂਦੇ ਨੇ, ਕਿਉਂਕਿ ਏਅਰ 'ਚ ਮਾਈਕਰੋਬਸ ਇੰਨੇ ਪਏ ਨੇ ਜੀ।
ਪਰ ਜਦੋਂ ਕੱਟਿਆ ਜਾਂਦਾ
ਨਾਓ ਡੇ ਦੇਖੋ, ਸਪੈਸ਼ਲੀ ਹਿਊਮਿਡ ਟੈਂਪਰੇਚਰ 'ਚ ਕਦੇ ਵੀ ਫਰੂਟ ਨਹੀਂ ਕੱਟਣਾ ਚਾਹੀਦਾ, ਕਿਉਂਕਿ ਇਹ ਜਿਹੜਾ
ਪਰ ਇਹਦਾ ਰਿਵਾਜ ਬਹੁਤ ਹੈ ਕਿ ਤੁਸੀਂ ਕਿਸੇ ਵੇਲੇ ਵੀ ਤੁਸੀਂ ਜਿੰਨੇ ਵੀ ਚੰਗੇ ਸਕੂਲ ਹੈਗੇ ਆ, ਕਹਿ ਲਓ ਕਿ ਅਮੀਰਾਂ ਦੇ ਸਕੂਲ ਨੇ, ਉਹਨਾਂ ਦੇ ਬੱਚਿਆਂ ਦਾ ਤੁਸੀਂ ਟਿਫਨ ਖੁਲਾ ਕੇ ਉਹ ਕੱਟਿਆ ਹੋਇਆ ਫਲ ਉਹਦੇ ਚ ਭਰਿਆ ਹੋਊਗਾ।
ਹਾਂਜੀ ਹਾਂਜੀ, ਤੇ ਹਾਂ ਸਾਰੇ ਕੱਟੇ ਕੱਟਿਆ ਭਰੇ
ਤੇ ਕਈ ਵਾਰ ਤਾਂ ਜਿਹੜੀਆਂ ਮਾਵਾਂ ਕੋਲ ਟਾਈਮ ਨਹੀਂ ਹੁੰਦਾ, ਉਹ ਇੱਕ ਰਾਤ ਪਹਿਲਾਂ ਫਰਿੱਜ 'ਚ ਕੱਟ ਕੇ ਰੱਖਿਆ ਹੁੰਦਾ, ਤੜਕੇ ਉਹ ਬੱਚੇ ਦੇ 'ਚ ਪਾਤਾ, ਤੇ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਬੜੀ ਹੈਲਦੀ।
ਫਰਿੱਜ 'ਚ ਰੱਖ ਕੇ ਰੱਖ ਬੱਚਿਆਂ ਨੂੰ ਹੈਲਦੀ ਫੂਡ ਦੇ, ਬਟ ਉਹ ਅਲਟੀਮੇਟਲੀ ਹੈਲਦੀ ਨਹੀਂ ਮੰਨਦੇ।
ਹੂੰ
ਸਾਇੰਟੀਫਿਕ ਇਹੀ ਹੈ ਵੀ ਏਜਿੰਗ ਜੋ ਮਤਲਬ ਇੱਕ ਦਿਨ ਦਾ ਫਰੂਟ ਹੈ, ਸਪੋਜ਼ ਕਰੋ ਵੀ ਮਾਰਕੀਟ ਚੋਂ ਸਾਡੇ ਕੋਲ ਜਾਂ ਸ਼ਿਮਲੇ ਤੋਂ ਆਇਆ, ਜਾਂ ਜਦੋਂ ਵੀ ਉਹ ਪਲੱਕ ਹੋ ਗਿਆ, ਜਦੋਂ ਉਹ ਟੁੱਟ ਗਿਆ, ਉਹਦਾ ਜਿਹੜਾ ਏਜਿੰਗ ਪ੍ਰੋਸੈਸ ਇੱਕ ਦਿਨ ਦੀ ਹੋ ਗਈ, ਦੋ ਦਿਨ ਦੀ ਹੋ ਗਈ, ਹਫਤੇ ਦੀ ਹੋ ਗਈ।
ਹੂੰ
ਸਪੋਜ਼ ਕਰੋ ਹਫਤੇ ਬਾਅਦ ਟਰਾਂਸਪੋਰਟ ਹੋ ਕੇ ਸਾਡੀ ਮਾਰਕੀਟ 'ਚ ਆਇਆ, ਸੱਤ ਦਿਨ ਦਾ ਹੋ ਗਿਆ ਉਹ ਸੇਬ। ਜਦੋਂ ਉਹ ਟੁੱਟ ਗਿਆ, then ਅਸੀਂ we can correlate with seven days ਜਾਂ ਦਸ ਡੇਜ਼ ਲਾ ਲਓ।
ਹੂੰ ਹੂੰ
ਜਦੋਂ ਅਸੀਂ ਉਸ ਨੂੰ ਕੱਟਤਾ ਤਾਂ ਅਸੀਂ ਅਲਟੀਮੇਟਲੀ ਕੀ ਕੀਤਾ, ਉਹਦੀ ਫੇਟ ਹੈ ਉਹ ਦਸ ਸਾਲ ਦਾ ਵੀਹ ਸਾਲ ਦਾ ਬਣਾਤਾ ਅਸੀਂ ਉਸ ਨੂੰ। ਦਸ ਦਿਨ ਦਾ ਜੇ ਉਹਦੀ ਪ੍ਰੋਸੈਸ 'ਚ ਜਿੰਨਾ ਉਹਦਾ ਨਿਊਟ੍ਰੀਐਂਟ ਮਿਲਣਾ ਸੀ, ਉਹ ਵੀਹ ਦਿਨ ਦਾ ਜਿੰਨਾ ਨਿਊਟ੍ਰੀਐਂਟ ਉਹਦੇ 'ਚ ਰਹੂਗਾ ਜਾਂ ਨਹੀਂ ਰਹੂਗਾ, ਜਾਂ ਬਿਲਕੁਲ ਹੀ ਵੇਸਟ ਜਾਣਾ ਹੈ, ਜਾਂ ਫਾਈਬਰਸ ਹੀ ਬਣਨਾ ਹੈ, ਜਾਂ ਮਾਈਕਰੋਬ ਇੰਨੇ ਆ ਜਾਣੇ ਨੇ, is equal to ਵੀ ਵੀਹ ਦਿਨ ਦਾ ਜੇ ਸੇਬ ਅਸੀਂ ਖਾਵਾਂਗੇ ਤਾਂ ਸਾਡੀ ਬਾਡੀ ਨੂੰ ਕੀ ਪ੍ਰੋਬਲਮ ਆ ਸਕਦੀ ਹੈ, ਜੇ ਅਸੀਂ ਦਸ ਦਿਨ ਦਾ ਖਾਵਾਂਗੇ ਤਾਂ ਕੀ ਪ੍ਰੋਬਲਮ ਸਾਡੀ ਬਾਡੀ ਨੂੰ ਆਊ, ਜੇ ਅਸੀਂ ਇੱਕ ਦਿਨ ਦਾ ਖਾ ਰਹੇ ਹਾਂ ਤਾਂ ਸਾਡੀ ਬਾਡੀ ਨੂੰ ਉਹ ਫੁੱਲ ਐਂਟੀਆਕਸੀਡੈਂਟ ਅਵੇਲੇਬਲ ਹੋਣੇ ਸ਼ੁਰੂ ਹੋ ਜਾਂਦੇ ਨੇ।
ਜਿਸ ਕਰਕੇ ਬੱਚਿਆਂ 'ਚ ਇਹ ਕੀ ਕਨਸੈਪਟ ਆ ਰਿਹਾ ਵੀ ਜੇ ਅਸੀਂ ਸੇਬ ਖਿਲਾ ਰਹੇ ਹਾਂ ਤਾਂ ਬੱਚਿਆਂ ਨੂੰ ਇੱਕ ਹੈਲਦੀ ਫੂਡ ਦੇ ਰਹੇ ਹਾਂ। ਨੋ, ਇਹ ਕੀ ਹੈ? ਸੇਬ is a fructose sugar. ਇਹ ਬੱਚਿਆਂ ਨੂੰ ਮੋਟਾਪਾ ਕਰਨ ਲੱਗ ਗਿਆ ਜੀ। ਨਵੀਂ ਸਟੱਡੀ ਇਹ ਆਈ ਹੈ ਵੀ ਜਿੰਨਾ ਵੀ ਕੱਟ ਕੇ ਫੂਡ ਆ ਰਿਹਾ ਹੈ, ਉਹਦਾ ਜਿਹੜਾ ਏਜਿੰਗ ਪ੍ਰੋਸੈਸ ਹੈ ਜਾਂ ਆਕਸੀਡੇਸ਼ਨ ਹੈ, ਉਹ ਜਾ ਕੇ ਬਾਡੀ ਦਾ ਫਰਕਟੋਜ਼ ਬਣਾ ਲੈਂਦੀ ਹੈ। ਅਲਟੀਮੇਟਲੀ ਬਾਡੀ ਕੋਲ ਉਹ ਫਰਕਟੋਜ਼ ਹੀ ਜਾ ਰਿਹਾ, ਤਾਂ ਬਾਡੀ ਫਰਕਟੋਜ਼ ਨੂੰ ਸਟੋਰ ਕਰਨ ਲੱਗ ਜਾਂਦੀ ਹੈ। ਤਾਂ ਤੀਹ ਪਰਸੈਂਟ ਬਾਡੀ ਫਰਕਟੋਜ਼ ਨੂੰ ਹਮੇਸ਼ਾ ਸਟੋਰ ਰੱਖਦੀ ਹੈ। ਤਾਂ ਗਲੂਕੋਜ਼ ਹੈ ਜਿਹੜੀ, ਉਹ ਸੌ ਤੇ ਸੌ ਪਰਸੈਂਟ ਬਲੱਡ 'ਚ ਵੜ ਜਾਂਦੀ ਹੈ, ਐਂਟਰ ਹੋ ਜਾਂਦੀ ਹੈ, ਅਬਜ਼ਰਵ ਹੋ ਜਾਂਦੀ ਹੈ। ਫਰਕਟੋਜ਼ ਇੰਨੀ ਸਿਆਣੀ ਹੈ ਕਿ ਐਮਰਜੈਂਸੀ ਜੇ ਮੇਰੀ ਬਾਡੀ ਨੂੰ ਕੋਈ ਗਲੂਕੋਜ਼ ਦੀ ਲੋੜ ਪੈ ਗਈ, ਤਾਂ ਮੈਂ ਜਿਹੜੀ ਸਟੋਰ ਫੂਡ ਹੈ, ਸਟੋਰ ਸ਼ੂਗਰ ਹੈ, ਫਰਕਟੋਜ਼ ਜਿਹੜੀ ਅਸੀਂ ਫਰੂਟਾਂ ਤੋਂ ਖਾਧੀ ਹੋਈ ਹੈ, ਇਹਨੂੰ ਤੋੜ ਕੇ ਫੇਰ ਉਹ ਗਲੂਕੋਜ਼ ਬਣਾਉਂਦੀ ਹੈ। ਸੋ ਅਲਟੀਮੇਟਲੀ ਓਵਰ ਜਿਹੜੀ ਕੰਜੰਪਸ਼ਨ ਆਫ ਫਰੂਟ, ਇਮੀਡੀਏਟਲੀ ਖਾਣੇ ਤੋਂ ਬਾਅਦ ਫਰੂਟ ਖਾਣੇ ਆ, it will convert into fat, ਕਿਉਂਕਿ excess carbohydrate, excess fat, excess ਤੁਹਾਡੀ ਸ਼ੂਗਰ ਹੈ ਜਿਹੜੀ, ਉਹ ਫੈਟ ਚ ਕਨਵਰਟ ਕਰਨਾ ਲੱਗ ਜਾਂਦੀ ਹੈ ਬਾਡੀ।
ਤੁਸੀਂ ਗਿਆਨ ਦਾ ਸਮੁੰਦਰ ਆ, ਤੁਹਾਡਾ ਇਸ ਵਿਸ਼ੇ ਦੇ ਉੱਤੇ ਸਟੱਡੀ ਆ। ਬਹੁਤ ਸਾਰੇ ਸਵਾਲ ਆ ਜਿਹੜੇ ਮੈਂ ਕਿ ਲਗਾਤਾਰ ਮਨ 'ਚ ਆਈ ਜਾਂਦੇ ਆ, ਪਰ ਸਾਰੇ ਸਵਾਲਾਂ ਦੇ ਜਵਾਬ ਇੱਕੋ ਪੋਡਕਾਸਟ 'ਚ ਨਹੀਂ ਦਿੱਤੇ ਜਾ ਸਕਦੇ। ਅਗਲੇ ਐਪੀਸੋਡ ਦੇ ਵਿੱਚ ਕੁਝ ਮੈਂ ਹੋਰ ਗੱਲਾਂ ਤੁਹਾਡੇ ਤੋਂ ਪੁੱਛਣੀਆਂ ਚਾਹੁੰਦਾ ਸੀ, ਉਹ ਅਸੀਂ ਫੇਰ ਕਿਸੇ ਦਿਨ ਫੇਰ ਬੈਠਾਂਗੇ ਤਾਂ ਹੋਰ ਗੱਲਾਂ ਵੀ ਪੁੱਛਾਂਗੇ। ਅੱਜ ਲਈ ਤੁਸੀਂ ਇੰਨੀਆਂ ਵਧੀਆ ਗੱਲਾਂ ਕੀਤੀਆਂ ਤੇ ਬਹੁਤ ਸਾਰੇ ਪੰਜਾਬੀਆਂ ਦੇ ਭਰਮ ਭੁਲੇਖੇ ਆ ਜਿਹੜੇ ਖਾਣੇ ਬਾਰੇ, ਮੋਟਾਪੇ ਬਾਰੇ, ਉਹ ਦੂਰ ਹੋਏ ਹੋਣਗੇ। ਤੁਹਾਡੀਆਂ ਜਿਹੜੀਆਂ ਸਲਾਹਾਂ ਉਹ ਸਾਡੇ ਲਈ ਬੜੀਆਂ ਮਹੱਤਵਪੂਰਨ ਨੇ। ਇੱਕ ਵਾਰ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਨਮਸਕਾਰ।